ਲਓ ਵੀ ਮਿੱਤਰੋ, ਜੇਕਰ ਤੁਹਾਡੇ ਘਰ ਵੀ ਇਹੋ ਜਿਹਾ ਸਮਾਨ ਪੁਰਾਣਾ ਪਿਆ ਜਿਹਨੂੰ ਆਪਾਂ ਕਬਾੜ ਸਮਝਦੇ ਆ, ਵਾਸ਼ਿੰਗ ਮਸ਼ੀਨ ਆ, ਚਾਹੇ ਫਰਿੱਜ ਆ, ਚਾਹੇ ਕੂਲਰ ਆ, ਬੈੱਡ ਆ, ਅਲਮਾਰੀਆਂ, ਤਾਂ ਤੁਸੀਂ ਪੰਜ ਹਜ਼ਾਰ ਰੁਪਏ ਦੇ ਵਿੱਚ ਕਟਵਾ ਕੇ ਨਵੀਆਂ ਲਿਜਾ ਸਕਦੇ ਹੋ, ਕੋਈ ਵੀ ਚੀਜ਼ ਲਿਜਾ ਸਕਦੇ ਹੋ। ਤੇ ਕਿੱਥੋਂ ਲਿਜਾ ਸਕਦੇ ਹੋ, ਪੂਰੀ ਵੀਡੀਓ ਦੇਖ ਕੇ ਤੇ ਕਰਿਓ ਵੱਧ ਤੋਂ ਵੱਧ ਸ਼ੇਅਰ। ਆਜੋ ਕਰਦੇ ਹਾਂ ਗੱਲਬਾਤ। ਬੈੱਡ, ਗੱਦੇ, ਸੋਫੇ ਸੱਤ ਸੀਟਡ ਆ ਗਏ ਜੀ, ਅਲਮਾਰੀ ਆ ਗਈ ਜੀ, ਨਾਲ ਟੇਬਲ ਆ ਗਿਆ ਜੀ।
ਹਾਂਜੀ, ਹਾਂਜੀ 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 ਹਾਂਜੀ, ਨਾਲ ਟੇਬਲ ਆ ਗਈ। ਹਾਂਜੀ ਹਾਂਜੀ
ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੋਊਗੀ ਇਹਨੂੰ।
ਹਾਂਜੀ ਹਾਂਜੀ, ਛਿਆਲੀ ਹਜ਼ਾਰ ਦਾ ਪੈਕੇਜ ਆ ਤੇ ਘਰੇ ਬੈਠੇ ਤੁਸੀਂ ਹਜ਼ਾਰ ਰੁਪਏ ਬੁੱਕ ਕਰ ਸਕਦੇ ਹੋ ਪੈਕੇਜ।
ਰੇਟ ਇੱਕ ਵਾਰੀ ਫੇਰ ਦੱਸ ਦਿਓ ਜੀ ਕਿੰਨਾ? ਛਿਆਲੀ ਹਜ਼ਾਰ ਦਾ ਪੈਕੇਜ ਆ ਜੀ। ਤੇ ਉਦੋਂ ਬਾਅਦ ਹੋਰ ਕੀ ਆਫਰ ਹੈ ਇਹਦੇ ਉੱਤੇ ਜੀ?
ਇਹ ਤੋਂ ਜਿਹੜਾ ਪੈਕੇਜ ਲਊਗਾ ਜੀ, ਉਹਨੂੰ ਇੱਕ ਪ੍ਰੈਸ ਟੇਬਲ ਫ੍ਰੀ ਹੈ।
ਲਓ ਜੀ, ਪਹਿਲਾਂ ਇੱਕ ਜੀ ਬਠਿੰਡਾ ਦੇ ਵਿੱਚ ਖੜ੍ਹੇ ਹਾਂ ਸੁਖਮਨੀ ਹੈਂਡਲੂਮ ਤੇ, ਇਹ ਬਾਈ ਜੀ ਸਾਡੇ ਨਾਲ। ਬਾਈ ਜੀ, ਪਹਿਲਾਂ ਤਾਂ ਆਪਾਂ ਐਡਰੈਸ ਦੱਸ ਦਈਏ ਇੱਥੇ, ਲੋਕੇਸ਼ਨ ਪੂਰੀ
ਹਾਂਜੀ ਹਾਂਜੀ, ਆਹ ਆਪਣਾ ਡੀਏਵੀ ਸਕੂਲ ਦੇ ਸਾਹਮਣੇ ਬੀਬੀ ਵਾਲਾ ਰੋਡ, ਸੁਖਮਨੀ ਹੈਂਡਲੂਮ ਆਪਣਾ ਸ਼ੋਰੂਮ ਦਾ ਨਾਮ।
ਜੀ। ਬੀਬੀ ਵਾਲਾ ਰੋਡ ਜੀ ਜੀ। ਤੇ ਇੱਥੇ ਤੁਹਾਨੂੰ ਦਿਖਾ ਦਈਏ ਸਮਾਨ ਪੁਰਾਣਾ ਵੀ ਪਿਆ। ਅਸੀਂ ਜਿੱਥੋਂ ਗੱਲਬਾਤ ਸ਼ੁਰੂ ਕਰਦੇ ਹਾਂ ਵੀ ਪੁਰਾਣਾ ਕਿਉਂ ਪਿਆ, ਕਿਉਂਕਿ ਨਵੇਂ ਦਾ ਸ਼ੋਰੂਮ ਆ ਤੇ ਪੁਰਾਣਾ ਅੱਜ ਕੱਲ੍ਹ ਕਿਸੇ ਦੁਕਾਨ ਦੇ ਉੱਤੇ ਤੁਸੀਂ ਦੇਖੋਗੇ ਨਹੀਂ ਸ਼ੋਰੂਮ ਦੇ ਉੱਤੇ। ਇੱਥੇ ਪਿਆ ਗਾ, ਮੈਂ ਕਹਿੰਦਾ ਬਾਈ ਨੇ ਬਾਹਲੇ ਘੈਂਟ ਘੈਂਟ ਜਿਹੜੇ ਆਫਰ ਰੱਖੇ ਹੋਏ ਆ, ਡਿਸਕਾਊਂਟ ਵੀ ਰੱਖਿਆ ਹੋਇਆ, ਨਾਲ ਆਫਰ ਵੀ। ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਿਓ ਵੀ ਇਹ ਪੁਰਾਣਾ ਸਮਾਨ ਕਿਉਂ ਪਿਆ ਇੱਥੇ?
ਪੁਰਾਣਾ ਆਪਾਂ ਐਕਸਚੇਂਜ ਆਫਰ ਹੈ ਜੀ ਆਪਣਾ।
ਐਕਸਚੇਂਜ ਆਫਰ ਆ, ਕੀ ਆ ਉਹਦੇ ਵਿੱਚ ਜੀ?
ਹਾਂਜੀ, ਬੈੱਡ ਉਹਦੇ ਵਿੱਚ ਜਿਵੇਂ ਆਪਣੇ ਕੋਲ ਬੈੱਡ ਆ ਜੀ, ਸੋਫੇ ਆ, ਅਲਮਾਰੀਆਂ ਨੇ, ਉਹ ਪੰਜ ਹਜ਼ਾਰ 'ਚ ਕੱਟੀਆਂ ਜਾਣਗੀਆਂ।
ਜੀ ਜੀ।
ਵਾਸ਼ਿੰਗ ਮਸ਼ੀਨ ਆ, ਫਰਿੱਜ ਆ, ਕੂਲਰ ਆ।
ਇਹ ਤਾਂ ਨਹੀਂ ਹੈਗਾ ਦੂਜੇ ਦਾ ਰੇਟ ਆਪਾਂ ਵਧਾਤਾ ਪੰਜ
ਨਹੀਂ ਨਹੀਂ ਨਹੀਂ, ਉਹ ਤਾਂ ਬਾਜ਼ਾਰ ਰੇਟ ਤੁਸੀਂ ਟਰਾਈ ਕਰਕੇ ਫੇਰ ਸਾਥੋਂ ਲੈ ਸਕਦੇ।
ਜੀ। ਆ ਜਾ ਆਪਾਂ ਦੇਖਦੇ ਹਾਂ ਨਾਲ ਨਾਲ ਉਹਦਾ ਵੀ ਰੇਟ ਕੀ ਆ।
ਹਾਂਜੀ ਹਾਂਜੀ, ਆ ਤੁਸੀਂ ਦੇਖੋ ਸਮਾਨ ਆਪਣਾ।
ਇੱਥੋਂ ਸ਼ੁਰੂ ਕਰ ਦਿਓ ਜੀ ਆਪਾਂ।
ਹਾਂ ਹਾਂਜੀ ਹਾਂਜੀ, ਅਲਮਾਰੀ ਆਪਣੇ ਕੋਲ ਲੱਕੜ ਦੀ ਬੋਰਡ ਦੀ ਬਾਰਾਂ ਹਜ਼ਾਰ ਤੋਂ ਸ਼ੁਰੂ ਹੈ ਜੀ, ਲੋਹੇ ਦੀ ਤੇਰਾਂ ਹਜ਼ਾਰ ਤੋਂ ਸ਼ੁਰੂ ਹੈ ਅਲਮਾਰੀ ਜੀ।
ਤੇ ਅਲਮਾਰੀ ਕਿੱਥੋਂ ਸ਼ੁਰੂ ਹੋ ਜਾਂਦਾ ਰੇਟ ਜੀ? ਜੀ, ਲੋਹੇ ਦੀ ਤੇਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ।
ਅਤੇ ਤੁਸੀਂ ਪੁਰਾਣੀ ਕੋਈ ਵੀ ਲੋਹੇ ਦੀ ਅਲਮਾਰੀ ਲਿਆਓ, ਪੰਜ ਹਜ਼ਾਰ ਦੀ ਕਰ ਦਾਂਗੇ ਇਹਨਾਂ ਚੋਂ।
ਪੁਰਾਣੀ ਕੋਈ ਵੀ ਆਉਂਦੀ ਹੈ ਤਾਂ ਪੰਜ ਹਜ਼ਾਰ ਦੀ ਤੁਸੀਂ ਕੱਟ ਲਓਗੇ।
ਹਾਂਜੀ ਹਾਂਜੀ ਹਾਂਜੀ, ਜਿਵੇਂ ਆਹ ਐਲ ਈ ਡੀ ਸਟੈਂਡ ਆ ਜੀ, ਇਹ ਤੋਂ ਵੀ ਪੰਜ ਹਜ਼ਾਰ ਦੀ ਐਕਸਚੇਂਜ ਆਫਰ ਆਪਣੀ ਆ, ਨਵਾਂ ਤੇਰਾਂ ਹਜ਼ਾਰ ਦਾ ਜੀ।
ਠੀਕ ਹੈ ਜੀ। ਜੀ ਜੀ। ਨਵਾਂ ਤੇਰਾਂ ਹਜ਼ਾਰ ਦਾ।
ਹਾਂ
ਜੇ ਕੋਈ ਪੁਰਾਣਾ ਸਟੈਂਡ ਵੀ ਆਉਂਦਾ ਤੁਹਾਡੇ ਕੋਲੇ?
ਹਾਂਜੀ ਹਾਂਜੀ ਹਾਂਜੀ, ਉਹ ਪੰਜ ਹਜ਼ਾਰ ਦਾ ਕੱਟਾਂਗੇ ਜੀ।
ਜੀ
ਆਪਣੀ ਟੀ ਵੀ ਲਿਆਓ, ਐਲ ਈ ਡੀ ਲਿਆਓ, ਵਾਸ਼ਿੰਗ ਮਸ਼ੀਨ ਲਿਆਓ, ਫਰਿੱਜ ਲਿਆਓ, ਇੱਕ ਆਈਟਮ ਪੰਜ ਹਜ਼ਾਰ ਦੀ ਕਰ ਦਾਂਗੇ।
ਜੀ। ਲਓ ਜੀ, ਨੋਟ ਕਰੀ ਚੱਲਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ।
ਹਾਂਜੀ
ਬਹੁਤ ਬੰਦਿਆਂ ਦੇ, ਕਿਉਂਕਿ ਸੀਜ਼ਨ ਵਿਆਹਾਂ ਦਾ ਵੀ ਚੱਲੀ ਜਾਂਦਾ, ਵੈਸੇ ਵੀ ਕਿਸੇ ਨੇ ਲੈਣਾਗਾ ਤਾਂ ਤੁਹਾਨੂੰ ਕੰਮ ਆਉਣ ਵਾਲੀ ਵੀਡੀਓ ਕਿਸੇ ਦੇ ਹੋਰ ਵੀ ਕੰਮ ਆ ਜਾਊ। ਆ ਜਾਓ ਅੱਗੇ ਸਮਾਨ ਦਿਖਾਉਣੇ ਆ, ਅੱਜ ਪੈਕੇਜ ਵਾਲੀ ਵੀ ਗੱਲਬਾਤ ਕਰਾਂਗੇ। ਆਹ ਦੇਖ ਲਓ ਜੀ, ਵਾਸ਼ਿੰਗ ਮਸ਼ੀਨ ਵੀ ਪਈ ਆ, ਇਹਦੇ ਤੇ ਵੀ ਉਹੀ ਆਫਰ ਚੱਲਦਾ ਜੀ,
ਹਾਂਜੀ, ਐਕਸ ਆਪਣੇ ਕੋਲ ਵਾਸ਼ਿੰਗ ਮਸ਼ੀਨ ਤੇਰਾਂ ਹਜ਼ਾਰ ਤੋਂ ਸਟਾਰਟਿੰਗ ਆ।
ਤੇਰਾਂ ਹਜ਼ਾਰ ਤੋਂ ਸਟਾਰਟਿੰਗ ਆ
ਸਾਰੇ ਕੰਪਨੀ ਦੀਆਂ ਮਸ਼ੀਨਾਂ ਨੇ, ਗਰੰਟੀ ਵਾਰੰਟੀ ਸਭ ਦੀ ਹੈ।
ਜੀ।
ਪੁਰਾਣੀ ਪੰਜ ਹਜ਼ਾਰ ਦੀ ਕੱਟਾਂਗੇ ਆਪਾਂ।
ਜੀ ਜੀ। ਪੁਰਾਣੀ ਪੰਜ ਹਜ਼ਾਰ ਦੀ ਕੱਟੋਗੇ ਤੇ ਸਾਰੇ ਬ੍ਰਾਂਡ ਮਿਲ ਜਾਣਗੇ।
ਹਾਂਜੀ ਹਾਂਜੀ, ਸੋਫੇ ਆਪਣੇ ਕੋਲ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ, ਫਾਈਵ ਸੀਟਡ, ਉਹ 'ਚ ਵੀ ਆਪਣਾ ਸੇਮ ਆਫਰ ਆ, ਪੰਜ ਹਜ਼ਾਰ ਦੀ ਐਕਸਚੇਂਜ ਆਫਰ।
ਤੇ ਇੱਕ ਆਹ ਸੋਫੇ ਵਾਲਾ ਦੱਸ ਦਿਓ, ਇਹ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਆ। ਠੀਕ ਹੈ ਜੀ, ਸੇਮ ਆਫਰ ਆ। ਅੱਛਾ, ਆਹ ਬੈੱਡ ਦੀ ਗੱਲ ਕਰਦੇ ਸੀਗੇ, ਕਿੰਨੇ ਤੋਂ ਸਟਾਰਟ ਹੋ ਜਾਂਦੀ ਇਹ ਰੇਟ?
ਹਾਂਜੀ, ਆਹ ਬੈੱਡ ਆਪਣੇ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਆ ਜੀ। ਤੇ ਇਹਦੇ ਵਿੱਚ ਵੀ ਉਹ ਆਫਰ ਹੈਗਾ,
ਹਾਂਜੀ, ਪੁਰਾਣਾ ਬੈੱਡ ਕਟਾਓ, ਬਾਕਸ ਪੰਜ ਹਜ਼ਾਰ ਦਾ ਕੱਟਿਆ ਜਾਊਗਾ, ਚਾਹੇ ਸੋਫੇ ਕਟਾਓ ਇੱਕ।
ਇਹ ਵਿਦ ਗੱਦਾ ਜੀ ਕਿ ਅਲੱਗ ਤੋਂ?
ਨਹੀਂ, ਵਿਦਆਊਟ ਗੱਦੇ ਜੀ।
ਵਿਦਆਊਟ ਗੱਦਾ ਆ ਜਾਂਦਾ। ਤੇ ਗੱਦੇ ਦੇ ਵਿੱਚ ਵੀ ਆਫਰ ਆ ਜਾਂਦਾ ਹੈ,
ਹਾਂਜੀ ਹਾਂਜੀ ਹਾਂਜੀ, ਗੱਦੇ 'ਚ ਆਪਣੀ ਦੋ ਹਜ਼ਾਰ ਦੀ ਆਫਰ ਆ। ਪੁਰਾਣੇ ਗੱਦੇ ਅਸੀਂ ਦੋ ਹਜ਼ਾਰ 'ਚ ਕਰਦੇ ਹਾਂ।
ਪੁਰਾਣੇ ਗੱਦੇ ਦੋ ਹਜ਼ਾਰ 'ਚ ਕੱਟਦੇ ਆ।
ਹਾਂਜੀ, ਆਪਣੇ ਪਚਵੰਜਾ ਸੌ ਤੋਂ ਨਵੇਂ ਗੱਦੇ ਸ਼ੁਰੂ ਆ।
ਠੀਕ ਹੈ ਜੀ ਜੀ ਜੀ। ਤੇ ਸਾਰੇ ਬੈੱਡ ਦਿਖਾ ਦੇ ਮਨਦੀਪ ਕੱਲੇ ਕੱਲੇ ਨਾ ਡਿਜ਼ਾਈਨ ਜਿਹੜੇ ਪਏ ਆ, ਤੇ ਨਾਲ ਨਾਲ ਗੱਦੇ ਵੀ ਅੱਗੇ ਦਿਖਾਉਂਦੇ ਆ ਤੁਹਾਨੂੰ।
ਹਾਂਜੀ
ਗੱਦੇ ਵੀ ਪਏ ਆ, ਸੋਫੇ ਪਏ ਆ, ਪ੍ਰੈਸ ਟੇਬਲ ਵੀ ਪਿਆ ਗਾ, ਅਲਮਾਰੀਆਂ ਪਈਆਂ। ਤੇ ਇੱਧਰਲੀ ਸਾਈਡ ਫਰਿੱਜ ਆ ਜਾਂਦੇ ਜੀ। ਇਹ ਇਹ ਪੰਦਰਾਂ ਹਜ਼ਾਰ ਤੋਂ ਸਟਾਰਟ ਹੈ?
ਹਾਂਜੀ, ਆਹ ਸੋਫੇ ਆਪਣੇ ਕੋਲੇ ਪੰਜ ਸੀਟਰ ਪੰਦਰਾਂ ਹਜ਼ਾਰ ਤੋਂ ਸਟਾਰਟ ਆ।
ਪੰਜ ਸੀਟਡ ਪੰਦਰਾਂ ਹਜ਼ਾਰ ਤੋਂ ਸਟਾਰਟ।
ਹਾਂ, ਇਹਨਾਂ 'ਚ ਵੀ ਸੇਮ ਆਪਣਾ ਪੰਜ ਹਜ਼ਾਰ ਦੀ ਐਕਸਚੇਂਜ ਆਫਰ ਹੈਗੀ ਹੈ।
ਜੀ ਜੀ ਜੀ।
ਇਹ 'ਚ ਜਿੰਨੇ ਕਲਰ ਕਹੋਗੇ ਉਨੇ ਤੁਹਾਨੂੰ ਕਲਰ ਮਿਲ ਜਾਣਗੇ ਜੀ।
ਅੱਛਾ, ਕਲਰ ਮਿਲ ਜਾਣ
ਹਾਂਜੀ, ਆਹ ਦੇਖੋ ਜੀ, ਇਹਨਾਂ ਆਹ ਸੱਤ ਸੀਟਰ ਸੋਫੇ ਆ ਗਏ ਆਪਣੇ ਕੋਲੇ।
ਜੀ। ਇਹਨਾਂ ਦੇ ਕੀ ਰੇਂਜ 'ਚ ਆ ਜਾਂਦੇ ਜੀ?
ਆਹ ਤੇਈ ਹਜ਼ਾਰ ਦਾ ਸੋਫਾ ਜੀ।
ਤੇਈ ਹਜ਼ਾਰ ਦਾ ਸੋਫਾ ਆ ਜਾਂਦਾ ਜੀ।
ਇਹ 'ਚ ਵੀ ਸੇਮ ਆਫਰ, ਨਾਲ ਵਿਦ ਟੇਬਲ ਹੈ ਇਹ 'ਚ ਆਪਣੇ।
ਜੀ, ਅੱਛਾ, ਵਿਦ ਟੇਬਲ ਆ ਜਾਂਦਾ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਫਰਿੱਜ ਆ ਗਈ ਜੀ ਅੱਗੇ।
ਫਰਿੱਜ ਆਪਣੇ ਕੋਲੇ ਸੋਲਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਸੋਲਾਂ ਹਜ਼ਾਰ ਤੋਂ ਸਟਾਰਟਿੰਗ ਆ।
ਹਾਂਜੀ ਹਾਂ, ਸੇਮ ਆਫਰ ਹੈ ਜੀ ਪੰਜ ਹਜ਼ਾਰ ਦਾ।
ਇਹਦੇ ਵਿੱਚ ਵੀ ਉਹੀ ਐਕਸਚੇਂਜ ਆਫਰ? ਠੀਕ ਹੈ,
ਤੁਸੀਂ ਫਰਿੱਜ ਕਟਾ ਲਓ, ਚਾਹੇ ਇੱਕ ਚੀਜ਼ ਵਾਸ਼ਿੰਗ ਮਸ਼ੀਨ ਕਟਾ ਲਓ, ਇੱਕ ਚੀਜ਼ ਤੁਹਾਡੀ।
ਠੀਕ ਹੈ ਜੀ। ਤੇ ਗਾਰੰਟੀ ਵਾਰੰਟੀ ਵਿਦ ਮਿਲੂਗੀ ਜਿਹੜਾ ਲਿਖਿਆ ਹੋਇਆ?
ਹਾਂਜੀ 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 ਜਿਹੜੀ ਕੰਪਨੀ ਗਰੰਟੀ ਵਾਰੰਟੀ ਸਭ ਨੂੰ ਮਿਲੂਗੀ।
ਜੋ ਕੰਪਨੀ ਦੀ ਗਾਰੰਟੀ ਵਾਰੰਟੀ ਜੋ ਹੈਗੀ ਆ ਉਹ ਮਿਲੂਗੀ, ਤੇ ਆਫਰ ਤੁਹਾਨੂੰ ਉਹ ਵੱਖ ਤੋਂ ਮਿਲਣਾਗਾ ਜੀ।
ਹਾਂਜੀ ਹਾਂਜੀ। ਇੱਕ ਆਪਣੀ ਇਸ ਤੋਂ ਇਲਾਵਾ ਪੈਕੇਜ ਦੀ ਆਫਰ ਚੱਲ ਰਹੀ ਹੈ ਜੀ।
ਜੀ,
ਜਿਹੜੇ ਵਿਆਹ ਸ਼ਾਦੀਆਂ ਦਾ ਸੀਜ਼ਨ ਆਉਣ, ਹਰ ਇੱਕ ਨੇ ਕੁੜੀਆਂ ਨੂੰ ਵਿਆਹ 'ਤੇ ਸਮਾਨ ਦੇਣਾ ਹੁੰਦਾ, ਉਹ 'ਚ ਆਪਣਾ ਜੀ ਦੇਖੋ ਜੀ, ਪੰਦਰਾਂ ਹਜ਼ਾਰ ਵਾਲੇ ਬੈੱਡ, ਨਾਲ ਗੱਦੇ ਜੀ।
ਉਹ ਕਿੱਦਾਂ ਜੀ? ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਕ ਬੈੱਡ ਹੋ ਗਏ ਪੰਦਰਾਂ ਹਜ਼ਾਰ ਦੇ, ਨਾਲ ਗੱਦੇ ਹੋ ਗਏ।
ਹਾਂਜੀ, ਸੈਵਨ ਸੀਟਰ ਸੋਫਾ, ਨਾਲ ਟੇਬਲ ਜੀ।
ਆਹ ਵਾਲਾ ਸੋਫਾ ਆ ਗਿਆ, ਨਾਲ ਟੇਬਲ, ਅਲਮਾਰੀ ਆ ਗਈ ਜੀ।
ਹਾਂਜੀ, ਨਾਲ ਅਲਮਾਰੀ। ਆਹ ਆਪਣਾ ਸਾਰਾ ਪੈਕੇਜ ਛਿਆਲੀ ਹਜ਼ਾਰ ਦਾ ਜੀ ਆਪਣਾ।
ਛਿਆਲੀ ਹਜ਼ਾਰ ਦਾ ਇੱਕ, ਦੋ, ਤਿੰਨ ਤੇ ਗੱਦੇ ਲਾ ਲਓ ਹਨਾ, ਹਾਂ ਚਾਰ।
ਤੇ ਪਹੁੰ ਹਾਂ ਹਾਂ ਚਾ ਤੇ ਨਾਲ ਪਹੁੰਚ ਵੀ ਦੇਵਾਂਗੇ ਆਪਾਂ ਸਾਰੇ ਪੰਜਾਬ 'ਚ ਜੀ।
ਸਾਰੇ ਪੰਜਾਬ ਦੇ ਵਿੱਚ ਪਹੁੰਚ ਹੋਊਗੀ ਜੀ। ਲਓ ਜੀ, ਦੁਬਾਰਾ ਇੱਕ ਵਾਰੀ ਫੇਰ ਸੁਣ ਲਓ। ਬੈੱਡ, ਗੱਦੇ, ਸੋਫੇ ਸੱਤ ਸੀਟਡ ਆ ਗਏ ਜੀ, ਅਲਮਾਰੀ ਆ ਗਈ ਜੀ, ਨਾਲ ਟੇਬਲ ਆ ਗਿਆ ਜੀ।
ਹਾਂਜੀ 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 ਨਾਲ ਟੇਬਲ ਆ ਗਈ। ਹਾਂਜੀ ਹਾਂਜੀ
ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੋਊਗੀ ਇਹਨੂੰ।
ਹਾਂਜੀ ਹਾਂਜੀ ਛਿਆਲੀ ਹਜ਼ਾਰ ਦਾ ਪੈਕੇਜ ਆ ਤੇ ਘਰੇ ਬੈਠੇ ਤੁਸੀਂ ਹਜ਼ਾਰ ਰੁਪਏ ਬੁੱਕ ਕਰ ਸਕਦੇ ਹੋ ਪੈਕੇਜ।
ਰੇਟ ਇੱਕ ਵਾਰੀ ਫੇਰ ਦੱਸ ਦਿਓ ਜੀ ਕਿੰਨਾ? ਛਿਆਲੀ ਹਜ਼ਾਰ ਦਾ ਪੈਕੇਜ ਆ ਜੀ। ਤੇ ਉਦੋਂ ਬਾਅਦ ਹੋਰ ਕੀ ਆਫਰ ਹੈ ਇਹਦੇ ਉੱਤੇ ਜੀ?
ਇਹ ਤੋਂ ਜਿਹੜਾ ਪੈਕੇਜ ਲਊਗਾ ਜੀ, ਉਹਨੂੰ ਇੱਕ ਪ੍ਰੈਸ ਟੇਬਲ ਫ੍ਰੀ ਹੈ।
ਲਓ ਜੀ, ਪਹਿਲਾਂ ਇੱਕ ਤਾਂ ਡਿਲੀਵਰੀ ਫ੍ਰੀ ਹੋਊਗੀ ਤੁਹਾਡੀ, ਦੂਜਾ ਤੁਹਾਨੂੰ ਪ੍ਰੈਸ ਟੇਬਲ ਫ੍ਰੀ ਹੋਊਗਾ ਜਿਹੜਾ ਇਹ ਪੈਕੇਜ ਨੂੰ ਲੈਂਦਾ ਗਾ। ਤੇ ਸਾਰਿਆਂ ਦੇ ਕੰਮ ਆਉਣ ਵਾਲੀ ਚੀਜ਼ ਆ। ਬਠਿੰਡਾ ਦੇ ਵਿੱਚ ਖੜ੍ਹੇ ਹਾਂ, ਦੁਬਾਰਾ ਦੱਸ ਦਈਏ, ਸੁਖਮਨੀ ਹੈਂਡਲੂਮ ਦੇ ਉੱਤੇ। ਤਾਂ ਜ਼ਰੂਰ ਨਾਲ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਦੇ ਹੋਰ ਕੰਮ ਆ ਜੇ, ਤੇ ਨਾਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਜਾਇਓ।
ਹਾਂਜੀ
ਆਫਰ ਫੇਰ ਦੱਸ ਦੇ ਵੀ ਪੰਜ ਹਜ਼ਾਰ ਦਾ ਐਕਸਚੇਂਜ ਆਫਰ ਵੀ ਚੱਲੀ ਜਾਂਦਾ। ਨਹੀਂ ਤਾਂ ਘਰਾਂ ਦੇ ਵਿੱਚ ਪਈਆਂ ਚੀਜ਼ਾਂ ਆਪਾਂ ਕਬਾੜ ਵਾਲੇ ਨੂੰ ਚੁਕਾ ਦਿੰਦੇ ਹਾਂ ਤਾਂ ਆਪਾਂ ਨੂੰ ਲੈਂਦਾ ਹੀ ਨਹੀਂਗਾ, ਤੇ ਤੁਹਾਡਾ ਇੱਥੇ ਪੰਜ ਹਜ਼ਾਰ ਦੇ ਵਿੱਚ ਉਹ ਸਮਾਨ ਕੱਟਿਆ ਜਾਣਾਗਾ।
ਹਾਂਜੀ, ਉਹ ਪੰਜ ਸੌ ਦੀ ਵੀ ਨਹੀਂ ਲੈਂਦਾ ਕੋਈ ਕੁਆਰ 'ਚ। ਹਾਂਜੀ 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 ਹਾਂਜੀ।